ਜਦੋਂ ਕਿ ਇਸ ਬੈਲਟ ਨੂੰ, mansa ਬਠਿੰਡਾ ਬੈਲਟ ਨੂੰ ਕਾਟਨ ਅਤੇ ਕੈਂਸਰ ਬੈਲਟ ਕਿਹਾ ਜਾਂਦਾ ਹੈ। ਹੁਣ ਇੱਥੇ ਕਾਟਨ ਹੋਣੋਂ ਹਟ ਗਈ, ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਲਗਾਤਾਰ ਐਸੀਆਂ ਬਿਮਾਰੀਆਂ ਨਰਮਾ ਅਤੇ ਕਪਾਹ ਨੂੰ ਪਈਆਂ ਕਿ ਇਸ ਖੇਤਰ ਦੇ ਵਿੱਚ ਹੁਣ ਨਾ ਨਾ ਹੀ ਤਾਂ ਨਰਮਾ ਹੁੰਦਾ ਅਤੇ ਨਾ ਹੀ ਕਪਾਹ ਹੁੰਦੀ ਹੈ, ਪਰ ਹਾਂ ਇੱਥੇ ਕੈਂਸਰ ਜ਼ਰੂਰ ਹੁੰਦਾ। ਹਰ ਦੂਜੇ ਤੀਜੇ ਘਰ ਦੇ ਵਿੱਚ ਜਾ ਕੇ ਤੁਸੀਂ ਦੇਖੋਗੇ ਬਠਿੰਡਾ mansa ਦੇ ਵਿੱਚ ਕੈਂਸਰ ਹੈ। ਅਤੇ ਹੁਣ ਐਸੀਆਂ ਫੈਕਟਰੀਆਂ ਸਾਡੇ ਉੱਪਰ ਥੋਪੀਆਂ ਜਾ ਰਹੀਆਂ ਨੇ, ਜਿਹੜੀਆਂ ਫੈਕਟਰੀਆਂ ਦੇ ਦੇ ਵਿੱਚੋਂ ਨਿਕਲਣ ਵਾਲਾ ਧੂੰਆਂ ਦਾ, ਉਹਨਾਂ ਦਾ ਕੈਮੀਕਲ ਸਾਡੇ ਬੱਚਿਆਂ ਦਾ ਭਵਿੱਖ, ਸਾਡੇ ਬੱਚਿਆਂ ਦੀ ਰੋਜੀ ਰੋਟੀ ਖਾ ਰਿਹਾ। ਬੇਸ਼ੱਕ ਜ਼ਮੀਨਾਂ ਦੇ ਇਹ ਲੋਕ ਕਿੰਨੇ ਵੀ ਭਾਅ ਦੇਣ, ਪਰ ਫਿਰ ਵੀ ਸਿਹਤ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਆਉਂਦੀ ਚੌਦਾਂ ਤਰੀਕ ਨੂੰ ਅਜਿਹੇ ਹੀ ਇੱਕ ਪ੍ਰੋਜੈਕਟ ਦੇ ਵਿਰੋਧ ਦੇ ਵਿੱਚ mansa ਦੇ ਪਿੰਡ ਤਲਵੰਡੀ ਅਕਲੀਆ ਦੇ ਵਿੱਚ ਵਿਰੋਧ ਪ੍ਰਦਰਸ਼ਨ ਰੱਖੇ ਗਏ ਨੇ, ਤਾਂ ਜੋ ਇਹ ਫੈਕਟਰੀ ਨੂੰ ਰੋਕਿਆ ਜਾ ਸਕੇ। ਕਾਰਨ ਇਹ ਹੈ ਕਿ ਇੱਕ ਤਾਂ ਇਹ ਬਿਲਕੁਲ ਪਿੰਡ ਦੇ ਨਾਲ ਹੈ, ਦੋ ਪਿੰਡਾਂ ਦੇ ਸੰਨ ਦੇ ਵਿੱਚ ਹੈ, ਇੱਕ ਪਿੰਡ ਤੋਂ ਤਾਂ ਸਿਰਫ ਪੰਜ ਸੌ ਮੀਟਰ ਦੀ ਦੂਰੀ 'ਤੇ ਲਗਾਈ ਜਾ ਰਹੀ ਹੈ ਤਲਵੰਡੀ ਅਕਲੀਆ ਤੋਂ। ਇਸ ਕਰਕੇ ਸਾਰੇ ਦੋਸਤਾਂ ਨੂੰ, ਜਿੰਨੇ ਵੀ ਸਾਡੇ ਇਸ ਚੈਨਲ ਦੇ ਨਾਲ ਜੁੜੇ ਨੇ ਜਾਂ ਫਿਰ ਇਹ ਇਲਾਕੇ ਦੇ ਨਾਲ ਜੁੜੇ ਨੇ, ਜਿਹੜਾ ਬਰਨਾਲੀ ਬਹਿਣੀਵਾਲ ਪਿੰਡ ਨੇ, ਮਾਖਾ, ਰਾਏਪੁਰ, ਤਲਵੰਡੀ ਸਾਬੋ ਤੋਂ mansa ਨੂੰ ਜਾਣ ਵਾਲੀ ਸੜਕ ਦੇ ਉੱਪਰ ਪੈਂਦੇ ਪਿੰਡਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਚੌਦਾਂ ਤਰੀਕ ਨੂੰ ਇਸ ਪ੍ਰੋਜੈਕਟ ਨੂੰ ਬੰਦ ਕਰਨ ਦੇ ਲਈ ਤਲਵੰਡੀ ਅਕਲੀਆ ਦੇ ਵਿੱਚ ਰੱਖੇ ਗਏ ਇਕੱਠ ਦੇ ਵਿੱਚ ਸ਼ਾਮਲ ਜ਼ਰੂਰ ਹੋ।